ਮੈਂ ਕਹਿੰਦਾ ਮੇਰੀ ਗੱਲ ਸੁਣੋ ਅਸੀਂ ਹੈਗੇ ਦੋਨੇ ਛੋਟੇ ਬਸ ਮੈਂ ਇੱਕੋ ਹੀ ਗੱਲ ਤੇ ਸਾਡੇ ਵੱਡੇ ਹੀ ਨਵੇੜ ਦੇਣਗੇ ਅਸੀਂ ਤਾਂ ਬੱਚੇ ਆ ਇਹਨਾਂ ਦੇ ਤੇ ਇਹ ਕਹਿਣਾ ਕੁਝ ਨਹੀਂ ਵੀਰੇ ਕਰਨ ਕਰਾਉਣ ਵਾਲਾ ਪਰਮਾਤਮਾ ਬੰਦਾ ਇੱਥੇ ਕੋਈ ਨਹੀਂ ਕੁਝ ਕਰਨ ਵਾਲਾ ਸੋ ਵਾਹਿਗੁਰੂ ਆਪੀ ਕਰਵਾਈ ਜਾਂਦਾ ਸਾਨੂੰ ਖੁਦ ਨੂੰ ਨਹੀਂ ਪਤਾ ਲੱਗੀ ਜਾਂਦਾ ਤੇ ਬਸ ਇਹੀ ਹੈ ਪਰਮਾਤਮਾ ਮੂਰੇ ਹੀ ਬੇਨਤੀ ਕਰਦੇ ਜਿੰਨਾ ਟਾਈਮ ਨਾਲ ਵਿੱਚ ਚੱਲਦੇ ਸਾਡੇ ਤੋਂ ਇਹ ਸੇਵਾ ਲੈ ਜਾਂਦਾ ਰਹੇ ਵਾ ਕਿੰਨਾ ਕਹਾਂਗਾ ਰ ਮਿਲਦੇ ਹੰਗਾਰਾ ਬਹੁਤ ਮੈਂ ਕਹਿੰਦਾ ਜਦੋਂ ਦੁਆਵਾਂ ਮਿਲਦੀਆਂ ਤੇ ਲੋਕ ਆਸ਼ੀਰਵਾਦ ਦਿੰਦੇ ਆ ਤੇ ਦੁਆ ਮਿਲ ਕਿਤੇ ਵੀ ਕਿਸੇ ਨਾ OLX ਤੋਂ ਨਾ ਕਿਸੇ ਬਾਜ਼ਾਰ ਤੋਂ ਮੁੱਲ ਮਿਲਦੀ ਐ ਮੇਰੇ ਦਿਲੋਂ ਹੀ ਹੁੰਦੀਆਂ ਤੋਂ ਦਿਲੋਂ ਮਿਲਦੀਆਂ ਆ ਅੱਜ ਕਿੰਨੀਆਂ ਕੁੜੀਆਂ ਦੇ ਮੈਰਿਜ ਕੀਤੀ ਅੱਜ 11 ਕੁੜੀਆਂ ਦੇ ਨੇ ਤੇ ਤੋਂ ਹੀ ਆਉਣ ਵਾਲੇ ਸਮੇਂ 'ਚ ਕੀ ਸੁਪਨਾ ਕੀ ਆ ਅੱਗੇ ਵੀ ਕੀ ਕਰਨਾ ਹੈ ਸੁਪਨਾ ਹੀ ਮੇਰਾ ਤੁਹਾਨੂੰ ਦਿਲ ਦੀ ਦੱਸਾਂ ਮੈਂ ਉਸ ਦਿਨ ਖੁਸ਼ ਹੋਣਾ ਜਦੋਂ ਇਸੇ ਜਗ੍ਹਾ ਤੇ 101 ਕੁੜੀ ਦਾ ਵਿਆਹ ਇਕੱਠਾ ਕਰਾਂਗੇ ਵਾਹ ਸੋ ਬਹੁਤ ਥੈਂਕ ਯੂ ਇਹੀ ਸੁਪਨਾ ਹੈ ਤੇ ਬਸ ਐਦਾਂ ਵੀ ਕਿਸੇ ਦੀ ਕੋਈ ਅੱਖ 'ਚੋਂ ਹੰਝੂ ਆ ਉਹਦਾ ਪੁੰਜਣਾ ਵਾਲਾ ਦਾ ਰੱਬ ਹੁੰਦਾ ਪਰ ਮੈਨੂੰ ਲੱਗਦਾ ਹੁੰਦਾ ਵੀ ਉਹਨੇ ਵੀ ਸਾਡੀ ਇਹ ਡਿਊਟੀ ਲਈ ਆ ਵੀ ਜਿੱਥੇ ਤੱਕ ਅਸੀਂ ਕਿਸੇ ਨਾਲ ਖੜ ਸਕਦੇ ਹਾਂ ਖੜਦੇ ਰਹੀਏ ਅੱਜ ਪਿੰਡ ਦੇ ਜਣਾ ਅੱਜ ਵੀ ਤੁਸੀਂ ਬੱਚੇ ਹੋ ਥੋੜਾ ਨਾਮ ਸ਼ਹਿਰਾ ਵਿਦੇਸ਼ਾਂ ਵਿਦੇਸ਼ਾਂ ਚ ਹੋ ਗਿਆ ਤੇ ਗ੍ਰੈਜੂਏਟ ਮਿੱਟੀ ਨਾਲ ਵਸੂ ਕਿਵੇਂ ਤੁਹਾਡੇ ਮਨ ਚਾਹੁੰਦਾ ਕਿ ਮੈਂ ਇਹਨਾਂ ਨੂੰ ਜੀ ਸੇਵਾ ਨਵਾਵਾਂ ਇਹ ਮੈਨੂੰ ਇਹ ਲੱਗਦਾ ਵੀ ਮਨ ਚ ਨਹੀਂ ਆਉਂਦਾ ਹੁੰਦਾ ਅਸੀਂ ਪੈਦਾ ਹੀ ਮੇਰਾ ਖਿਆਲ ਹੈ ਇਹ ਜੀ ਮਿੱਟੀ ਚ ਹੋਏ ਆ ਮਿੱਟੀ ਨੇ ਆਪ ਹੀ ਸਾਨੂੰ ਖੁਦ ਨਹੀਂ ਜੋੜ ਕੇ ਰੱਖਿਆ ਹੋਇਆ ਮਿੱਟੀ ਨੇ ਤੇ ਜੇ ਕਹਦੇ ਵੀ ਅਸੀਂ ਕੋਈ ਮਤਲਬ ਅੰਦਰੋਂ ਮਤਲਬ ਜਾਣ ਕੇ ਕਰਦੇ ਆ ਜਾਂ ਮਤਲਬ ਕੋਈ ਪਲਾਨਿੰਗ ਹੁੰਦੀ ਆ ਹਨਾ ਇਹ ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਆ ਕੁਦਰਤੋਂ ਆਪਣੇ ਆਪ ਹੀ ਜੋੜ ਕੇ ਰੱਖਦੀ ਹੁੰਦੀ ਹੈ ਬੰਦੇ ਨੂੰ